मैं जसपाल सिंह इसी भी सैटर ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਪੁੱਲਰ ਉਹਨਾਂ ਦੀਆਂ ਸਾਨੂੰ ਹਦਾਇਤਾਂ ਨੇ ਕਿ ਇਹ ਜਿਹੜੀ ਕੋਣੀ ਡੋਰ ਹੈ ਚਾਈਨਸ ਸਟੋਰ ਇਹਦਾ ਖਾਤਮਾ ਕੀਤਾ ਜਾਵੇ ਜਿਹਦੇ ਵਿਆਪ ਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਿਹੜਾ ਅਭਿਆਨ ਚਲਾਇਆ ਆਇਆ ਹੈ ਜਿਹਦੇ ਤਹਿਤ ਅਸੀਂ ਆਪਣੀ ਸਾਉਡੀਨ ਦੇ ਵਿੱਚ ਮੇਰੀ ਸਾਉਡੀਨ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ ਸਲਾਮਾ ਬਾਦ ਗੇਟ ਵੀ ਮਾਂ ਡੀ ਡਿਵੀਜ਼ਨ ਦੇ ਕਰਵਾ ਲਈ ਇਹਨਾਂ ਚਾਰਾਂ ਥਾਣੇ ਦੇ ਵਿੱਚ ਹੋਂਦ ਤੱਕ ਅਸੀਂ ਅਲੱਗ-ਅਲੱਗ ਫਰਮੇ ਦਰਜ ਕਰਕੇ 1000 ਦੇ ਕਰੀਬ ਅਸੀਂ ਜਿਹੜੇ ਚਾਈਨਸ ਸਟੋਰ ਦੇ ਘਟੂਆ ਬਰਾਮਦ ਕਰ ਚੁੱਕੇ ਹਾਂ ਕਲੇ ਗੇਟ ਕੀ ਮਦੇ ਵਿੱਚ ਅਸੀਂ 7 ਪਰਚੇ ਦਰਜ ਕਰਕੇ ਤੇ 550 ਤੋਂ ਉਪਰ ਇਹ ਜਿਹੜਾ ਗਟੂ ਬਰਾਮਦ ਕੀਤਾ ਹੈ ਤੇ ਮੇਰੀ ਲੋਕਾਂ ਕੀ ਅਪੀਲ ਹੈ ਕਿ ਇਸ ਚਾਈਨਾ ਡੋਰ ਤੋਂ ਜਿਹੜਾ ਤੌਬਾ ਕੀਤੀ ਜਾਵੇ ਤਾਂ ਆਪਾਂ ਜਿਹੜਾ ਲੋਹੜੀ ਦਾ ਤਿਹਾਰਾ ਹੈ ਇੱਥੇ ਤੁਸੀਂ ਆਪਣੇ ਛੌਂਕ ਪੂਰੇ ਕਰੋ ਗੁੱਡੀ ਹਟਾਓ ਲੇਕਿਨ ਜਿਹੜੀ ਰਵਾਇਤੀ ਡੋਰ ਹੈ ਉਹਨੂੰ ਇਸਤੇਮਾਲ ਕਰੋ ਚਾਈਨਸ ਡੋਰ ਨੂੰ ਇਸਤੇਮਾਲ ਨਾ ਕਰੋ ਜਿਹੜੀ ਲੋਕਾਂ ਦੀ ਜਾਨ ਦਾ ਕਾਰਨ ਬਣਦੀ ਹੈ ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਹੁਣ ਇੱਕ ਹੋਰ ਬਿਆਨ ਪਿਛਲੇ ਤਰ੍ਹਾਂ ਤੋਂ ਸ਼ੁਰੂ ਕੀਤਾ ਆ ਅਸੀਂ ਡੇਲੀ ਬੇਸਿਸ ਤੇ ਡੋਰ ਦੀ ਸਦਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਛਿਹਰੇ ਬੱਚੇ ਜਾਂ ਨੌਜਵਾਨ ਚਾਈਨੀਜ਼ ਸਟੋਰ ਦੇ ਨਾਲ ਗੁੱਡੀ ਡਾਉਂਦੇ ਨੇ ਉਹਨਾਂ ਨੂੰ ਕੈਮਰੇਜ ਕੈਦ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਉਹਨਾਂ ਦੀ شناخت ਕਰਕੇ ਉਹਨਾਂ ਰੌਡ ਕਰਕੇ ਥਾਣੇ ਬੁਲਾਇਆ ਜਾਂਦਾ ਹੈ ਰੌਡ ਕਰਕੇ ਤਿੰਨ ਨਾਲ ਹੀ ਉਹਨਾਂ ਦੇ ਪੇਰੈਂਟ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੋਬਾ ਕਰਾਈ ਜਾਂਦੀ ਹੈ ਸੀਤੋਂ ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਅੱਗੇ ਤੋਂ ਅਗਰ ਉਹਨਾਂ ਨੇ ਕਾਰਵਾਈ ਕੀਤੀ ਤੇ ਉਹਨਾਂ ਦੇ ਖਿਲਾਫ ਪੇਰੈਂਟ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਤੇ ਉਹਨਾਂ ਦੀ شناخت ਤੇ ਹੀ ਅਸੀਂ ਇਹ ਜਿਹੜੇ ਗਟੂਆ ਰਿਕਵਰ ਕਰ ਰਹੇ ਹਾਂ ਜਿਦ ਤੋ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅੱਜ ਕਾਬੂ ਕਰਕੇ ਤੇ ਵਕ ਵਕ ਕਵਰੀਆਂ ਕੀਤੀਆਂ ਨੇ ਤੇ ਮੇਰੀ ਰੋਕਾ ਕਰੇ ਇਹ ਪੀਲਾ ਵੀ ਤੁਸੀਂ ਆਪਣੀ ਰਵਾਤੀ ਡੋਰ ਦੇ ਨਾਮ ਜੋਗ ਪੂਰੇ ਕਰੋ ਇਹ ਚੈਨਲ ਡੋਰ ਤੋਂ ਤੌਫਾ ਕਰੋ